ਦੇਸ਼ ਭਗਤੀ ਅਸੀਂ Kejriwal ਕੋਲ ਨਹੀਂ ਸਿੱਖਣੀ, ਅਸੀਂ ਦੇਸ਼ ਆਜ਼ਾਦ ਕਰਾਉਣ 'ਚ ਸਾਡੇ ਪਰਿਵਾਰਾਂ ਦਾ ਯੋਗਦਾਨ ਆ। ਇਹਨੂੰ ਮੈਂ ਪੁੱਛਣਾ ਚਾਹੁੰਦਾ ਕਿ ਹੈਲਥ ਦੇ ਵਿੱਚ ਕਰੋਨਾ 'ਚ ਸਭ ਤੋਂ ਵੱਧ ਜੇ ਕੋਈ ਮਾੜਾ ਹਾਲ ਹੋਇਆ ਸੀ, ਉਹ ਦਿੱਲੀ ਦਾ ਸੀਗਾ। ਤੇ ਮੈਨੂੰ ਯਾਰ ਪੁੱਛਣ ਦੀ ਬਜਾਏ ਤੁਸੀਂ ਇਹਨੂੰ ਕਿਉਂ ਨਹੀਂ ਪੁੱਛਦੇ ਕਿ ਤੇਰੇ ਮਰੀਜ਼ ਤੇ ਪੰਜਾਬ 'ਚ ਠੀਕ ਕਰਕੇ ਭੇਜੇ ਨੇ? ਇਹ ਤੇ ਜਾ ਕੇ ਕੁਝ ਨਾ ਕੁਝ ਤੇ ਸਰਕਾਰ ਨੂੰ ਤੇ ਲੋਕਾਂ ਸਾਹਮਣੇ ਸੱਚਾਈ ਲਿਆਉਣੀ ਪਏਗੀ। ਇਸ ਕਰਕੇ ਸੁਖਬੀਰ ਬਾਦਲ ਨੂੰ ਮੈਂ ਕਹਿੰਦਾ ਕਿ ਆਹ ਜਿਹੜੀ ਕੋ ਜਿਹੜੀ ਡੇਟ ਆਉਣੀ ਆ, ਇਹਦੇ 'ਚ ਪੇਸ਼ ਹੋ, ਉਹਦੇ 'ਚ ਕਹਿ ਕਿ ਜਿਹੜੇ ਇਹ ਲਿਫਾਫੇ ਜਲਦੀ ਖੁੱਲ੍ਹਣੇ ਚਾਹੀਦੇ, ਜੇ ਬਿਕਰਮ ਉਹਦੇ 'ਚ ਕਸੂਰਵਾਰ ਹੈ ਤੇ ਜ਼ਰੂਰ ਸਜ਼ਾ ਮਿਲਣੀ ਚਾਹੀਦੀ। ਇਹ ਸੁਖਬੀਰ ਨੂੰ ਕਹਿਣਾ ਚਾਹੀਦਾ। ਇਹ ਜਿਹੜੀਆਂ ਇਹੋ ਜਿਹੇ ਜੁਮਲੇਬਾਜ਼ੀ ਜਿਹੜੀ ਕਰਨੀ ਆ, ਦੇਖੋ ਸਟੇਜ 'ਤੇ ਵਧੀਆ ਐਕਟਿੰਗ ਕਰਨੀ ਹੋਰ ਚੀਜ਼ ਹੁੰਦੀ ਆ, ਰਾਜ ਭਾਗ ਚਲਾਉਣਾ ਹੋਰ ਚੀਜ਼ ਹੁੰਦੀ ਆ।
ਸਭ ਤੋਂ ਪਹਿਲਾ ਸਵਾਲ ਹੈ, ਖੇਤੀ ਜਿਹੜੇ ਆਪਣੇ ਦੇਸ਼ ਦੇ ਮੰਤਰੀ ਨੇ ਤੋਮਰ ਜੀ, ਉਹਨਾਂ ਨੇ ਕਹਿ ਦਿੱਤਾ ਕਿ ਪਰਾਲੀ ਕਿਸਾਨ ਜਲਾਣ ਕੋਈ ਮਾਮਲਾ ਦਰਜ ਨਹੀਂ ਹੋਏਗਾ, ਅਸੀਂ ਮਾਮਲੇ ਜਿਹੜੇ ਪੁਰਾਣੇ ਨੇ ਉਹ ਵੀ ਰੱਦ ਕਰਾਂਗੇ। ਤੁਹਾਡਾ ਫਸਟ ਰਿਐਕਸ਼ਨ ਕੀ ਹੈ?
ਅਸੀਂ ਤਾਂ ਪਹਿਲਾਂ ਹੀ ਰੱਦ ਕਰ ਦਿੱਤੇ ਸੀ ਉਹਨਾਂ ਦੇ ਬਿਆਨ ਆਉਣ ਤੋਂ ਪਹਿਲਾਂ ਹੀ। ਇੱਥੇ ਪੰਜਾਬ ਦੇ ਵਿੱਚ ਜਿਸ ਦਿਨ ਮੈਂ ਟੇਕ ਓਵਰ ਕੀਤਾ, ਉਸ ਦਿਨ ਜਿਹੜੇ ਕੋਈ ਕਿਸਾਨਾਂ ਦੇ ਉੱਤੇ ਕੇਸ ਸੀਗੇ ਜਾਂ ਪਰਾਲੀ ਦੇ ਜਾਂ ਕੋਈ ਹੋਰ, ਉਹ ਅਸੀਂ ਪਹਿਲਾਂ ਹੀ ਰੱਦ ਕਰ ਦਿੱਤੇ ਸੀ। ਇਸ ਕਰਕੇ ਜੇ ਉਹਨਾਂ ਨੇ ਕਿਹਾ ਤੇ ਬਿਲਕੁਲ ਠੀਕ ਗੱਲ ਆ। ਔਰ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਅਪੀਲ ਕਰਨੀ ਚਾਹੁੰਦਾ ਕਿ ਪਰਾਲੀ ਦੇ ਨਾਲ ਜਿੱਥੇ ਜਿਵੇਂ ਮੇਰਾ ਇੱਕ ਕੋਜਨ ਦਾ ਉੱਥੇ ਪਿਆ ਰੱਖੜਾ ਸ਼ੂਗਰ ਮਿਲ ਦਾ, ਜਿਹੜੀ ਰੱਖੜਾ ਸ਼ੂਗਰ ਮਿਲਦੀ ਸੀ, ਉੱਥੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਸਾਨੂੰ ਇੰਡੀਅਨ ਆਇਲ ਨੂੰ ਕਿਹਾ ਕਿ ਇੱਥੇ ਤੁਸੀਂ ਬਾਇਓ ਸੀ ਐਨ ਜੀ ਦਾ ਪਲਾਂਟ ਲਾ ਦਿਓ, ਔਰ ਮੇਰੇ ਖਿਆਲ ਡੇਢ ਸਾਲ ਹੋ ਗਿਆ, ਉਹਦਾ ਅਪਰੂਵਲ ਵੀ ਹੋ ਗਈ, ਐਮ ਓ ਯੂ ਸਾਡਾ ਸਾਈਨ ਹੋ ਗਿਆ ਇੰਡੀਅਨ ਆਇਲ ਨਾਲ। ਅਤੇ ਜਿੰਨੀ ਜਲਦੀ ਇਹੋ ਜਿਹੇ ਪਲਾਂਟ ਜਿਹੜੇ ਕਰਨਗੇ, ਉਹਦੇ 'ਚ ਕਿਸਾਨਾਂ ਨੂੰ ਬਿਜਾਈ ਵੇਲੇ ਜਾਂ ਵਹਾਈ ਵੇਲੇ ਉਹ ਖਰਚਾ ਵੀ ਘੱਟ ਆਏਗਾ, ਔਰ ਦੋ ਤਿੰਨ ਹਜ਼ਾਰ ਰੁਪਇਆ ਕਿੱਲੇ ਦਾ, ਤਿੰਨ ਹਜ਼ਾਰ ਰੁਪਇਆ ਏਕੜ ਦਾ, ਉਹਦੇ 'ਚ ਉਹਨਾਂ ਨਾਲ ਅਸੀਂ ਐਮ ਓ you sign ਕੀਤਾ ਕਿ ਤਿੰਨ ਹਜ਼ਾਰ ਕਿੱਲੇ ਦੇ ਹਿਸਾਬ ਨਾਲ ਤੁਸੀਂ ਜਿਹੜੀ ਪਰਾਲੀ ਵੀ ਇਕੱਠੀ ਕਰੋਗੇ ਅਤੇ ਉੱਥੇ ਲੈ ਕੇ ਜਾਓਗੇ। ਉਹਦੇ ਨਾਲ ਜੇ ਉਹ ਪਲਾਂਟ ਕੋਈ ਇੱਕ ਤਿੰਨ ਸੌ ਕਰੋੜ ਦਾ ਪਲਾਂਟ ਜਿਹੜਾ ਉਹ ਲੱਗਣਾ ਸੀ, ਉਹਦੇ ਵਿੱਚ ਤਿੰਨ ਹਜ਼ਾਰ ਜਿਹੜਾ ਡਾਇਰੈਕਟ ਅਤੇ ਇਨਡਾਇਰੈਕਟ ਇੰਪਲੋਇਮੈਂਟ ਵੀ ਯੂਥ ਨੂੰ ਮਿਲਣੀ ਸੀ। ਉਹ ਸਾਰੀਆਂ ਚੀਜ਼ਾਂ ਉਹਨਾਂ ਨਾਲ ਪਹਿਲਾਂ ਹੀ ਕੀਤੀਆਂ। ਅਤੇ ਔਰ ਇਹਦੇ ਨਾਲ ਨਾਲ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਬਾਇਓ ਸੀ ਐਨ ਜੀ ਜਾਂ ਬਾਇਓਗੈਸ ਦਾ ਇਹ ਪਲਾਂਟ ਬਹੁਤ ਜ਼ਰੂਰੀ ਹੈ, ਤਾਂ ਕਿ ਪੋਲੂਸ਼ਨ ਜਾਂ ਜਿਹੜੀ ਥੋੜ੍ਹੀ ਬਹੁਤੀ ਵੀ ਧੂੰਆਂ ਜਿਹੜਾ ਨਿਕਲਦਾ ਉਹ ਵੀ ਬੰਦ ਹੋਣਾ ਚਾਹੀਦਾ। ਉਹਦੇ ਤੋਂ ਬਿਜਲੀ ਪੈਦਾ ਕਰਨੀ ਜਾਂ ਉਹਦੇ ਤੋਂ ਸੀ ਐਨ ਜੀ ਬਣਾਉਣੀ ਜਾਂ ਕੋਈ ਹੋਰ ਪ੍ਰੋਡਕਟ ਬਣਾਉਣੇ, ਇਹਨਾਂ ਚੀਜ਼ਾਂ ਨੂੰ ਸਾਨੂੰ ਮਨਿਓਰ ਬਣਾ ਕੇ ਇਹ ਕੰਟਰੋਲ ਕਰਨਾ ਪਏਗਾ। ਔਰ ਜਿਹੜੀ ਉਹਨਾਂ ਨੇ ਕੀਤੀ ਹੈ, ਮੈਂ ਉਹਨਾਂ ਦਾ welcome ਵੀ ਕਰਦਾ ਅਤੇ ਉਹ ਉਹਨਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਪਹਿਲਾਂ ਹੀ ਇਹ ਸਾਰੇ ਕੇਸ ਜਿਹੜੇ ਨੇ ਰੱਦ ਕਰ ਦਿੱਤੇ।
ਰੰਧਾਵਾ ਸਾਹਿਬ, ਗੱਲ ਰਾਜਨੀਤੀ ਦੀ ਕਰਦੇ ਹਾਂ। ਸੁਖਬੀਰ ਬਾਦਲ ਉਹਨਾਂ ਚੰਡੀਗੜ੍ਹ ਪਹੁੰਚੇ, ਮੁਹਾਲੀ ਪਹੁੰਚੇ ਸੀਐਮ ਦੇ ਹਾਊਸ ਤੋਂ ਬਾਹਰ, ਉਹਨਾਂ ਨੇ ਅੱਜ ਫਿਰ ਟਾਰਗੇਟ ਕੀਤਾ ਤੁਹਾਨੂੰ। ਉਹ ਕਹਿ ਰਹੇ ਨੇ ਕਿ you are planned, ਤੁਸੀਂ ਪਲਾਨ ਕਰ ਰਹੇ ਹੋ ਕਿ ਸੁਖਬੀਰ ਮਜੀਠੀਆ ਨੂੰ ਜਿਹੜਾ ਹੈ ਕਿਸੇ ਨਾ ਕਿਸੇ ਮਾਮਲੇ 'ਚ ਫਸਾਇਆ ਜਾਵੇ।
ਵੇਖੋ, ਚੋਰ ਕੀ ਦਾੜੀ ਮੇਂ ਤਿਨਕਾ।
ਜੀ।
ਜੇ ਕਿਸੇ ਨੂੰ ਡਰ ਆ ਤੇ ਉਹਦੇ 'ਚ ਬਿਲਕੁਲ ਠੀਕ ਆ। ਮੈਂ ਹਾਈ ਕੋਰਟ 'ਚ ਗਿਆ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ ਰਲੇ ਸੀਗੇ। ਅੱਜ ਮੈਂ ਤੁਹਾਨੂੰ ਵੀ ਭੇਜ ਦੇਣਾ, ਤੁਸੀਂ ਦੇਖ ਲਓ। ਮੈਂ ਡਿਪ ਉਹਨੂੰ ਆਪਣੇ ਡਿਪਾਰਟਮੈਂਟ ਨੂੰ ਵੀ ਲੈਟਰ ਲਿਖੀ ਹੈ ਕਿ ਕਿਉਂ ਇਹ ਜਿਹੜੀ ਇਨਕੁਆਇਰੀ, ਇਹਨੂੰ ਤਕਲੀਫ ਇਹ ਕਰਕੇ ਹੋਈ ਹੈ ਕਿ ਮੈਂ ਇੱਕ ਲੈਟਰ ਲਿਖੀ ਹੈ ਕਿ ਇਹ ਜਿਹੜੀ ਜਿਹੜੀ ਕੋਰਟ ਦੇ ਵਿੱਚ ਇਹ ਸੀਲ ਕਵਰ 'ਚ ਬੰਦ ਪਏ ਲਿਫਾਫੇ ਜਿਹੜੇ ਬੰਦ ਪਏ ਨੇ, ਉਹਨਾਂ ਦੇ ਉੱਤੇ ਕੋਈ ਇਨਵੈਸਟੀਗੇਸ਼ਨ ਬੰਦ ਸੀ? ਜੇ ਨਹੀਂ ਸੀ ਤੇ ਕਿਉਂ ਬੰਦ ਰੱਖੀ ਗਈ ਆ? ਤੇ ਜੇ ਬੰਦ ਰੱਖੀ ਗਈ ਆ ਤਾਂ ਉਹਦੇ 'ਚ ਕਿਹੜੇ ਕਿਹੜੇ ਆਫੀਸਰਾਂ ਦਾ ਇਹ ਉਹਦਾ ਕਸੂਰ ਹੈ? ਇਹ ਫਸਟ ਟਾਈਮ ਹੋਇਆ ਕਿ ਇਹ ਉਹਨਾਂ ਨੂੰ ਆਨਸਰੇਬਲ ਕੀਤਾ ਕਿ ਤੁਸੀਂ ਮੇਰੀ ਗੱਲਾਂ ਦਾ ਜਵਾਬ ਦਿਓ ਔਰ ਅਕਾਊਂਟੇਬਿਲਿਟੀ ਫਿਕਸ ਕੀਤੀ ਹੈ। ਉਹਦੇ ਵਿੱਚ ਜੋ ਵੀ ਚੀਜ਼ ਨਿਕਲ ਗਈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਬਾਦਲ ਨੂੰ ਕਿ ਪੰਜਾਬ ਦੇ ਵਿੱਚ ਉਹਨੂੰ ਹੀ ਫੜਿਆ ਜਾਏਗਾ ਜਿਹਦਾ ਨਸ਼ਿਆਂ ਦੇ ਵਿੱਚ ਨਾ ਹੋਏਗਾ। ਸੁਖਬੀਰ ਜੀ, ਆਪਣੇ ਸਾਲੇ ਦੀ ਇੰਨੀ ਪ੍ਰੋਟੈਕਸ਼ਨ ਨਾ ਕਰੋ। ਪੰਜਾਬ ਦਾ ਯੂਥ, ਤੁਸੀਂ ਆਪ ਜਾਂ ਤੁਸੀਂ ਪ੍ਰੈਸ ਵਾਲੇ ਜਦੋਂ ਸਵਾਲ ਪੁੱਛਦੇ ਹੋ ਕਿ ਮੈਨੂੰ ਉਹ ਸਾਹਮਣੇ ਲੋਕਾਂ ਦੇ ਲੈ ਕੇ ਆਉਣਾ ਪਏਗਾ ਕਿ ਨਹੀਂ, ਜੇ ਚਾਚਾ ਭਤੀਜਾ ਰਲ ਗਏ ਸੀਗੇ ਤੇ ਮੈਨੂੰ ਤੇ ਲੋਕਾਂ ਨੂੰ ਸੱਚਾਈ ਸਾਹਮਣੇ ਲੈ ਕੇ ਆਉਣੀ ਪਏਗੀ। ਔਰ ਮੈਂ ਸਾਡੀ ਹੁਣ ਫੇਰ ਜਿਹੜੀ ਡੇਟ ਪਈ ਆ, ਉਦੋਂ ਫਿਰ ਉੱਥੇ ਜਾ ਕੇ ਕੋਰਟ ਦੇ ਵਿੱਚ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਹ ਜਿਹੜੇ ਲੋਕਾਂ ਦੇ ਦਿਮਾਗ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਕਲੀਅਰ ਕਰਨ ਲਈ ਸਾਨੂੰ ਈਡੀ ਦੀ, ਚਟੋਪਾਧਿਆਏ ਦੀ ਔਰ ਜਿਹੜੀ ਹਰਪ੍ਰੀਤ ਸਿੱਧੂ ਦੀ, ਇਹ ਤਿੰਨ ਰਿਪੋਰਟਾਂ ਜਿਹੜੀਆਂ ਨੇ ਪਬਲਿਕ ਦੇ ਸਾਹਮਣੇ ਆਉਣੀਆਂ ਚਾਹੀਦੀਆਂ। ਔਰ ਜਿਨ੍ਹਾਂ ਲੋਕਾਂ ਨੇ ਨਸ਼ਿਆਂ ਦਾ ਵਪਾਰ ਕੀਤਾ, ਪੰਜਾਬ ਦੀ ਕਿਸਾਨੀ ਬਰਬਾਦ ਕੀਤੀ, ਇੰਨਾ ਕੁਝ ਹੋ ਗਿਆ, ਉੜਤਾ ਪੰਜਾਬ ਕਹਿ ਦਿੱਤਾ, ਉਸ ਪੰਜਾਬ ਨੂੰ ਬਚਾਉਣ ਲਈ ਸੁਖਜਿੰਦਰ ਸਿੰਘ ਰੰਧਾਵੇ ਨੂੰ ਜ਼ਰੂਰ ਅੱਗੇ ਤੇ ਲੋਕਾਂ ਦੇ ਸਾਹਮਣੇ ਸੱਚਾਈ ਲਿਆਉਣੀ ਪਏਗੀ। ਤੇ ਜੇ ਇੰਨੇ ਹੀ ਸੱਚੇ ਨੇ, ਜੇ ਇੰਨਾ ਹੀ ਇਹਨਾਂ ਨੂੰ ਆ, ਤੇ ਇਹ ਮਨ ਜਿਹੜਾ ਹੈਗਾ ਆਪਣਾ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਜਾ ਕੇ ਕੋਰਟ 'ਚ ਕਹਿਣ ਕਿ ਆਓ, ਅਸੀਂ ਬਿਲਕੁਲ ਇਹਦੇ 'ਚ ਹੈ ਨਹੀਂ ਗੇ ਤੇ ਸਾਡੀ ਇਨਕੁਆਇਰੀ ਕਰੋ ਤੇ ਜਿਹੜੇ ਲਿਫਾਫੇ ਬੰਦ ਪਏ ਨੇ ਇਹਨਾਂ ਨੂੰ ਖੋਲ੍ਹੋ। ਕਿਉਂ ਉੱਥੇ ਢੁਚਰਾਂ ਡਾਲਦੇ ਨੇ? ਕਿਉਂ ਵਿੱਚ ਲੀਗਲੀ ਇਹ ਕਰ ਰਹੇ ਕਿ ਡਿਲੇ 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 ਹੋਵੇ? ਤੇ ਇਹਦੇ ਉੱਤੋਂ ਵੀ ਜਿਹੜਾ ਕਹਿੰਦਾ ਕਿ ਮੈਨੂੰ ਮੈਨੂੰ ਨੀਂਦ ਨਹੀਂ ਆਉਂਦੀ, ਮੇਰੇ ਬੱਚੇ ਨੇ, ਮੇਰੇ ਵੀ ਬੱਚੇ ਨੇ, ਤੁਸੀਂ ਵੀ ਬੱਚੇ ਹੋ ਪੰਜਾਬ ਦੇ, ਜਿਨ੍ਹਾਂ ਦੇ ਬੱਚਿਆਂ ਦੇ ਜਾਨਾਂ ਗਈਆਂ ਉਹਨਾਂ ਮਾਵਾਂ ਨੂੰ ਵੀ ਨਹੀਂ ਨੀਂਦ ਆਉਂਦੀ। ਇਹ ਤੇ ਜਾ ਕੇ ਕੁਝ ਨਾ ਕੁਝ ਤੇ ਸਰਕਾਰ ਨੂੰ ਤੇ ਲੋਕਾਂ ਸਾਹਮਣੇ ਸੱਚਾਈ ਲਿਆਉਣੀ ਪਏਗੀ। ਇਹ ਕਰਕੇ ਸੁਖਬੀਰ ਬਾਦਲ ਨੂੰ ਮੈਂ ਕਹਿੰਦਾ ਕਿ ਆਹ ਜਿਹੜੀ ਕੋ ਜਿਹੜੀ ਡੇਟ ਆਉਣੀ ਆ, ਇਹਦੇ 'ਚ ਪੇਸ਼ ਹੋ, ਉਹਦੇ 'ਚ ਕਹਿ ਕਿ ਜਿਹੜੇ ਇਹ ਲਿਫਾਫੇ ਜਲਦੀ ਖੁੱਲ੍ਹਣੇ ਚਾਹੀਦੇ। ਜੇ ਵਿਕਰਮ ਉਹਦੇ 'ਚ ਕਸੂਰਵਾਰ ਹੈ ਤੇ ਜ਼ਰੂਰ ਸਜ਼ਾ ਮਿਲਣੀ ਚਾਹੀਦੀ, ਇਹ ਸੁਖਬੀਰ ਨੂੰ ਕਹਿਣਾ ਚਾਹੀਦਾ।
Kejriwal ਸਾਹਿਬ ਦਾ ਦੌਰਾ ਪੰਜਾਬ 'ਚ, ਫਿਰ ਡਿਪਟੀ ਸੀਐਮ ਹੋ ਤੁਸੀਂ, ਰਾਜਨੀਤਿਕ ਮਾਹੌਲ 'ਚ ਕਿਸ ਤਰ੍ਹਾਂ ਦੇ ਹੋ? ਅੱਜ ਅਧਿਆਪਕਾਂ ਨੂੰ ਕਹਿ ਗਏ ਨੇ ਮੈਂ ਪੱਕਾ ਕਰ ਦੂੰਗਾ ਆਉਂਦੇ ਸਾਰ ਬਹੁਤ ਸਾਰੇ।
ਪਹਿਲੋਂ ਉੱਥੇ ਦਿੱਲੀ 'ਚ ਤੇ ਕਰ ਲਏ, ਦਿੱਲੀ 'ਚ ਉੱਨੀ ਸੌ ਸਕੂਲ, ਸਾਡਾ ਤੇਰਾਂ ਹਜ਼ਾਰ ਸਕੂਲ। ਤੋ ਇਹ ਜਿਹੜੀਆਂ ਇਹੋ ਜਿਹੇ ਜੁਮਲੇਬਾਜ਼ੀ ਜਿਹੜੀ ਕਰਨੀ ਆ, ਵੇਖੋ ਸਟੇਜ 'ਤੇ ਵਧੀਆ ਐਕਟਿੰਗ ਕਰਨੀ ਹੋਰ ਚੀਜ਼ ਹੁੰਦੀ ਆ, ਰਾਜ ਭਾਗ ਚਲਾਉਣਾ ਹੋਰ ਚੀਜ਼ ਹੁੰਦੀ ਆ। ਸਾਡੇ ਕੋਲ ਪੰਜਾਬ ਪੁਲਿਸ ਦਾ ਨੱਬੇ ਹਜ਼ਾਰ ਮੁਲਾਜ਼ਮ ਹੈ, ਦਿੱਲੀ ਦੇ ਕੋਲ ਇੱਕ ਵੀ ਮੁਲਾਜ਼ਮ ਨਹੀਂ। ਸਾਰੀ ਗਵਰਨਮੈਂਟ ਆਫ ਇੰਡੀਆ ਜਿਹੜੀ ਆ ਉਹਨੂੰ ਲਾਅ ਐਂਡ ਆਰਡਰ ਨੂੰ ਦੇ ਦਿੱਤੀ ਆ। ਸਾਡੇ ਕੋਲ ਟੀਚਰ ਕਿੰਨੇ ਨੇ, ਉਹਦੇ ਟੀਚਰ ਉਹ ਕਰ ਲਓ। ਅਸੀਂ ਡੀਜ਼ਲ ਤੇ ਪੈਟਰੋਲ ਦਾ ਰੇਟ ਉੱਥੋਂ ਦਾ ਦਿੱਲੀ ਦਾ ਤੇ ਪੰਜਾਬ ਦਾ ਦੇਖ ਲਓ। ਅੱਜ ਉਹਨੇ ਕਿਹਾ ਕਿ ਪੋਲੂਸ਼ਨ ਜਿਹੜਾ ਕਹਿੰਦਾ ਰਿਹਾ ਕਿ ਪੰਜਾਬ ਦਾ ਪੋਲੂਸ਼ਨ ਜਿਹੜਾ ਚੰਡੀਗੜ੍ਹ 'ਚ ਦਿੱਲੀ 'ਚ ਜਾਂਦਾ, ਤੇ ਕੀ ਗੱਲ ਜਿਹੜਾ ਦਿੱਲੀ ਦਾ ਪੋਲੂਸ਼ਨ ਉਹ ਕਿੱਥੇ ਆ? ਇਹ ਇਸ ਕਰਕੇ ਇਹ ਬਾਊ ਜੀ ਲੋਕਾਂ ਨੂੰ ਗੁੰਮਰਾਹ ਕਰਨ ਲਈ ਆਏ ਨੇ ਔਰ ਇਹਦਾ ਕੋਈ ਏਜੰਡਾ ਨਹੀਂ। ਇਹਦੇ ਮੈਂ ਇੱਕ ਇੱਕ ਚੀਜ਼ ਦੱਸ ਦੇਣੀ ਚਾਹੁੰਦਾ। ਕਹਿੰਦਾ ਕਿ ਮੈਂ ਜਿਹੜੀ ਹੈਲਥ ਆ, ਤੇ ਇਹਨੂੰ ਮੈਂ ਪੁੱਛਣਾ ਚਾਹੁੰਦਾ ਕਿ ਹੈਲਥ ਦੇ ਵਿੱਚ ਕਰੋਨਾ 'ਚ ਸਭ ਤੋਂ ਵੱਧ ਜੇ ਕੋਈ ਮਾੜਾ ਹਾਲ ਹੋਇਆ ਸੀ ਉਹ ਦਿੱਲੀ ਦਾ ਸੀਗਾ। ਤੇ ਮੈਨੂੰ ਯਾਰ ਪੁੱਛਣ ਦੀ ਬਜਾਏ ਤੁਸੀਂ ਇਹਨੂੰ ਕਿਉਂ ਨਹੀਂ ਪੁੱਛਦੇ ਕਿ ਤੇਰੇ ਮਰੀਜ਼ ਤੇ ਪੰਜਾਬ 'ਚ ਠੀਕ ਕਰਕੇ ਭੇਜੇ ਨੇ, ਤੇਰੀ ਜਿਹੜੀ ਲਾਅ ਐਂਡ ਆਰਡਰ the position ਤੇਰੇ ਨਾਲੋਂ ਸਾਡੀ ਬੈਟਰ ਆ।